ਜਿਹੜਾ ਸ਼ਖਸ ਸੰਗਮਰਮਰੀ ਦੁੱਧ ਤਿੰਨ ਦਿਨਾਂ ਤੱਕ ਲਗਾਤਾਰ ਰਾਤ ਵੇਲੇ ਸੇਵਨ ਕਰ ਲੇਗਾ ਤੇ ਬਣਾਉਣਾ ਸਿੱਖ ਜੇਗਾ ਤੇ ਉਹਦੀ ਜ਼ਿੰਦਗੀ ਹੈਗੀ ਹੈ ਸਰਦੀਆਂ ਸਰਦੀਆਂ 'ਚ ਬਿਲਕੁਲ ਬਦਲ ਜਾਏਗੀ। ਉਹਦਾ ਸਰੀਰ ਹੈਗਾ ਪੱਥਰ ਵਾਂਗੂ, ਜਿਸ ਤਰੀਕੇ ਨਾਲ ਸੰਗਮਰਮਰ ਚਮਕਦਾ ਹੈ ਉਸ ਤਰੀਕੇ ਨਾਲ ਚਮਕਣਾ ਅੰਦਰੋਂ ਵੀ ਤੇ ਬਾਹਰੋਂ ਦੋਨਾਂ ਪਾਸਿਓਂ ਚਮਕ ਸਕਦਾ ਹੈ।
ਇਹ ਆ ਇੰਨਾ ਚਮਚਾ ਤੁਸੀਂ ਇਹਨੂੰ ਯੂਜ਼ ਕਰਨਾ ਜੀ, ਅਤੇ ਇਹ ਇੰਨਾ ਚਮਚਾ ਇਹਨੂੰ ਯੂਜ਼ ਕਰਨਾ, ਅਤੇ ਗਿਣਤੀ ਦੇ ਪੰਜ ਬਦਾਮ। ਪ੍ਰੋਟੀਨ ਅਤੇ ਕੈਲਸ਼ੀਅਮ ਜਦੋਂ ਮਿਲ ਜਾਂਦੇ ਨੇ ਆਪਸ ਦੇ ਵਿੱਚ, ਉਦੋਂ ਕੀ ਹੁੰਦਾ ਤੁਹਾਨੂੰ ਪਤਾ? ਉਦੋਂ ਭਾਂਬੜ ਮੱਚਦੇ ਨੇ, ਭਾਂਬੜ ਮੱਚਦੇ ਨੇ ਤਾਕਤ ਦੇ।
ਜਿਨ੍ਹਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ, ਉਹ ਵੀ ਇਸ ਦੁੱਧ ਦਾ ਇਸਤੇਮਾਲ ਕਰ ਸਕਦੇ ਨੇ।
ਬਿਲਕੁਲ ਜੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਮਜ਼ੋਰੀ ਫੀਲ ਹੁੰਦੀ ਹੈ, ਜਿਨ੍ਹਾਂ ਨੂੰ ਵੀ ਕਮਜ਼ੋਰੀ ਫੀਲ ਹੁੰਦੀ ਹੈ, ਜਿਹੜੇ ਕਹਿੰਦੇ ਵੀ ਸਰੀਰ ਆਪਾਂ ਜੋ ਮਰਜ਼ੀ ਖਾ ਲਈਏ ਸਾਡੇ ਸਰੀਰ 'ਤੇ ਕਰੰਟ ਆਉਂਦਾ ਹੀ ਨਹੀਂ, ਸਾਨੂੰ ਜੋਸ਼ ਆਉਂਦਾ ਹੀ ਨਹੀਂ, ਸਾਡਾ ਸਰੀਰ ਢਿੱਲਾ ਹੀ ਰਹਿ ਜਾਂਦਾ। ਭਿਆਨਕ ਬਿਮਾਰੀ ਮੈਂ ਕਿਹਨੂੰ ਕਹਿੰਦਾ ਵਾਂ? ਜਦੋਂ ਤੁਹਾਡਾ ਸਰੀਰ ਢਿੱਲਾ ਪੈ ਗਿਆ, ਜਦੋਂ ਤੁਸੀਂ ਆਪਣੇ ਪਾਰਟਨਰ ਮੂਹਰੇ ਜਾਣ ਲੱਗਿਆਂ ਸੋਚਣ ਲੱਗ ਪਏ, ਜਦੋਂ ਤੁਸੀਂ ਘਰ ਲੇਟ ਜਾਣ ਦੇ ਬਹਾਨੇ ਸੋਚਣ ਲੱਗ ਪਏ, ਯਾਰਾਂ ਦੋਸਤਾਂ ਨਾਲ ਟਾਈਮ ਸਪੈਂਡ ਕਰਨ ਦੇ ਬਹਾਨੇ ਸੋਚਣ ਲੱਗ ਪਏ। ਫਰੂਕੀ ਸਾਹਿਬ, ਜਿਹੜੇ ਜਿਹੜੇ ਮੇਰੇ ਵੀਰ ਨੇ ਇਹ ਫਾਰਮੂਲਾ ਮੇਰਾ ਯੂਜ਼ ਕੀਤਾ ਦਿੱਤਾ ਹੋਇਆ, ਉਹਨਾਂ ਨੇ ਬਹੁਤ ਜ਼ਿਆਦਾ ਆਪਣੀ ਜਿਹੜੀ ਇਹ ਸੈਟਿਸਫੈਕਸ਼ਨ ਸ਼ੋਅ ਕੀਤੀ ਹੈ ਕਿ ਜੀ ਫਾਰਮੂਲਾ ਯੂਜ਼ ਕਰਕੇ ਜਿਹਨੂੰ ਕਹਿੰਦੇ ਵੀ ਇੰਨੀ ਜਾਨ, ਇੰਨਾ ਕਰੰਟ, ਇੰਨਾ ਜੋਸ਼, ਜਿਹਨੂੰ ਕਹਿੰਦੇ ਵੀ ਜਮਾਂ ਹੀ ਸਵਾਦ ਆ ਗਿਆ।
ਰੋਟੀ ਟਾਈਮ ਸਿਰ ਵੇਲੇ ਸਿਰ ਨਾ ਖਾਣ ਕਰਕੇ ਵੀ ਕਮਜ਼ੋਰੀ ਪੈਦਾ ਹੋ ਜਾਂਦੀ ਹੈ, ਉਹ ਕਿਵੇਂ ਹੁੰਦੀ ਹੈ ਜੀ?
ਦੇਖੋ ਫਰੂਕੀ ਸਾਹਿਬ, ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿੰਨੀਆਂ ਆਪਾਂ ਇਗਨੋਰ ਕਰ ਦਿੰਦੇ ਹਾਂ। ਦੇਖੋ ਜੀ, ਜਿਨ੍ਹਾਂ ਨੇ ਮੇਰੇ ਵੀਰਾਂ ਨੇ ਬਚਪਨ ਦੀਆਂ ਗਲਤੀਆਂ ਕਰਕੇ ਆਪਣਾ ਸਭ ਕੁਛ, ਆਪਣਾ ਸੰਸਾਰ ਜਿਹੜਾ ਉਹ ਤਹਿਸ ਨਹਿਸ ਮਚਾ ਤਾ, ਜਿਨ੍ਹਾਂ ਨੇ ਆਪਣਾ ਆਪ ਹੀ ਸਤਿਆਨਾਸ਼ ਮਾਰ ਲਿਆ, ਜਿਹੜੇ ਆਪਣੇ ਪਾਰਟਨਰ ਦੇ ਮੂਹਰੇ ਜਾਣ ਦੇ ਕਾਬਲ ਨਹੀਂ ਰਹੇ, ਉਹਨੂੰ ਸੰਤੁਸ਼ਟ ਕਰਨ ਦੇ ਕਾਬਲ ਨਹੀਂ ਰਹੇ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ, ਕਮਜ਼ੋਰੀ ਬਹੁਤ ਆ ਗਈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਆਉਣ ਜਾਣ ਦਾ ਸਮਾਂ ਰਹਿ ਗਿਆ। ਜਿਹੜੇ ਵੀ ਇਹ ਸਾਈਨ ਐਂਡ ਸਿੰਪਟਮਸ ਐਮਬੈਰਸਮੈਂਟ ਦੇ ਬਣਦੇ ਨੇ, ਤੁਹਾਡੀ ਨਮੋਸ਼ੀ ਦੇ ਜਿਹੜੇ ਕਾਰਨ ਬਣਦੇ ਨੇ, ਇਹਨਾਂ ਨੂੰ ਖਤਮ ਕਰਨ ਲਈ ਇਹ ਜਿਹੜਾ ਫਾਰਮੂਲਾ ਬਹੁਤ ਹੱਦ ਤੱਕ ਸਮਰੱਥ ਹੈ। ਅੱਠ ਸਾਲ ਬਾਅਦ ਮੇਰਾ ਪਾਰਟਨਰ, ਮੇਰੀ ਵਾਈਫ ਮੇਰੇ ਕੋਲ ਆ ਰਹੀ ਹੈ ਅਤੇ ਮੇਰੇ ਪੱਲੇ ਕੁਛ ਨਹੀਂ ਹੈਗਾ। ਦੁਨੀਆ 'ਚ ਕੋਈ ਇੱਦਾਂ ਦਾ ਗ੍ਰਸਤ ਰੋਗ ਨਹੀਂ ਆਇਆ, ਗੁਪਤ ਰੋਗ ਨਹੀਂ ਆਇਆ ਜਿਹਦਾ ਸਾਡੇ ਤੋਂ ਇਲਾਜ ਨਹੀਂ ਆਇਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜੋ ਅੱਜ ਤੁਹਾਨੂੰ ਸਿਖਾਉਣਗੇ ਸੰਗਮਰਮਰੀ ਦੁੱਧ ਕਿਵੇਂ ਬਣਾਉਣਾ ਹੈ। vaid ਜੀ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਸੰਗਮਰਮਰੀ ਦੁੱਧ ਤਿੰਨ ਦਿਨਾਂ ਤੱਕ ਲਗਾਤਾਰ ਰਾਤ ਵੇਲੇ ਸੇਵਨ ਕਰ ਲੇਗਾ ਤੇ ਬਣਾਉਣਾ ਸਿੱਖ ਜੇਗਾ ਤੇ ਉਹਦੀ ਜ਼ਿੰਦਗੀ ਹੈਗੀ ਹੈ ਸਰਦੀਆਂ ਸਰਦੀਆਂ 'ਚ ਬਿਲਕੁਲ ਬਦਲ ਜਾਏਗੀ ਤੇ ਉਹਦਾ ਸਰੀਰ ਹੈਗਾ ਪੱਥਰ ਵਾਂਗੂ ਜਿਸ ਤਰੀਕੇ ਨਾਲ ਸੰਗਮਰਮਰ ਚਮਕਦਾ ਹੈ ਉਸ ਤਰੀਕੇ ਨਾਲ ਚਮਕਣਾ ਅੰਦਰੋਂ ਵੀ ਤੇ ਬਾਹਰੋਂ ਦੋਨਾਂ ਪਾਸਿਓਂ ਚਮਕ ਸਕਦਾ ਹੈ। ਗੱਲਬਾਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ ਅਸੀਂ ਕਿ ਇਹ ਸੰਗਮਰਮਰੀ ਦੁੱਧ ਹੈਗਾ ਜਿਹੜਾ ਕਿਸ ਤਰੀਕੇ ਨਾਲ ਬਣਨਾ ਹੈ, ਕਿਵੇਂ ਬਣਨਾ ਹੈ, ਕਿਹੜੇ ਲੋਕਾਂ ਨੂੰ ਇਹਦਾ ਫਾਇਦਾ ਹੋਣਾ ਔਰ ਕਿਹੜੇ ਲੋਕਾਂ ਨੂੰ ਜਿਹੜਾ ਇਸ ਦੁੱਧ ਤੋਂ ਜਿਹੜਾ ਅਸੀਂ ਕਹਿ ਲਈਏ ਕਿ ਫਾਇਦੇ ਨੇ ਉਹ ਹੋਣ ਵਾਲੇ ਨੇ, ਹੋਰ ਬਹੁਤ ਸਾਰੇ ਫਾਇਦੇ ਜਿਹੜੇ ਹੋਣ ਵਾਲੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
haqeeqat TV Punjabi ਦੇਖਦੇ ਸਾਰੇ ਮੇਰੇ ਵੀਰਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬੰਦਾ ਸੰਗਮਰਮਰੀ ਦੁੱਧ ਹੈਗਾ ਇਹ ਪੀ ਲੇਗਾ ਸਰਦੀਆਂ ਸਰਦੀਆਂ ਤੇ ਉਹਦਾ ਸਰੀਰ ਹੈਗਾ ਜਿਸ ਤਰੀਕੇ ਨਾਲ ਸੰਗਮਰਮਰ ਹੈਗਾ ਤਾਜ ਮਹਿਲ ਤੇ ਲੱਗਿਆ ਹੋਇਆ ਤੇ ਉਹ ਰਾਤ ਨੂੰ ਰੌਸ਼ਨੀ 'ਚ ਵੀ ਚਮਕਦਾ ਹੈ ਔਰ ਧੁੱਪ 'ਚ ਠੰਡਾ ਰਹਿੰਦਾ ਹੈ, ਗਰਮੀ ਦੇ ਵਿੱਚ ਉਹ ਠੰਡਾ ਹੋ ਜਾਂਦਾ ਹੈ। ਇਸੇ ਤਰੀਕੇ ਨਾਲ ਤੁਸੀਂ ਸੰਗਮਰਮਰੀ ਦੁੱਧ ਕਹਿ ਰਹੇ ਹੋ ਕਿ ਜਿਹੜਾ ਬੰਦਾ ਪੀ ਲੇਗਾ ਉਹ ਉਸੇ ਤਰੀਕੇ ਨਾਲ ਸੰਗਮਰਮਰ ਵਾਂਗੂ ਉਹਦਾ ਸਰੀਰ ਕੰਮ ਕਰਨਾ ਸ਼ੁਰੂ ਕਰ ਦੇਗਾ, ਉਹ ਕਿਵੇਂ?
ਦੇਖੋ ਜੀ, ਹਰ ਇੱਕ ਫਾਰਮੂਲੇ ਦੇ ਵਿੱਚ ਅਸੀਂ ਨਵੇਂ-ਨਵੇਂ ਫਾਰਮੂਲੇ ਲੈ ਕੇ ਆਉਂਦੇ ਹਾਂ। ਪਹਿਲਾਂ ਤਾਂ ਸਾਨੂੰ ਇੰਨਾ ਪਿਆਰ ਕਰਨ ਲਈ, ਇੰਨੀ ਸਪੋਰਟ ਕਰਨ ਲਈ, ਇੰਨੇ ਸਾਡੇ ਵੀਡੀਓ ਨੂੰ ਸ਼ੇਅਰ ਕਰਨ ਲਈ ਤੁਹਾਡਾ ਬਹੁਤ-ਬਹੁਤ ਦਿਲੋਂ ਧੰਨਵਾਦੀ ਹਾਂ ਅਤੇ ਰਿਣੀ ਹਾਂ। ਇਹੀ ਜਿਹੜੀ ਤੁਹਾਡਾ ਪਿਆਰ ਏ, ਇਹਦੇ ਸਦਕਾ ਹੀ ਆਪਾਂ ਨਵੇਂ-ਨਵੇਂ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰੀਦੇ ਨੇ। ਜਿਹੜੇ ਫਾਰਮੂਲੇ ਹੁੰਦੇ ਨੇ ਸਾਡੇ, ਉਹ ਸਾਰੇ ਐਜੂਕੇਸ਼ਨਲ ਪਰਪਸ 'ਤੇ ਹੁੰਦੇ ਨੇ। ਕਿਸੇ ਵੀ ਫਾਰਮੂਲੇ ਨੂੰ ਤੁਸੀਂ ਇਸਤੇਮਾਲ ਕਰਨਾ, ਪਹਿਲੇ ਉਹਦੀਆਂ ਤੁਹਾਡੀਆਂ ਰਿਪੋਰਟਾਂ, ਜਿਹੜੀ ਜਾਂਚ ਏ ਉਹ ਜ਼ਰੂਰੀ ਹੈ, ਕਿਸੇ ਐਕਸਪਰਟ ਦੀ ਰਾਏ ਜ਼ਰੂਰੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਆਪਾਂ ਅੱਜ ਦੇ ਫਾਰਮੂਲੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹ ਫਾਰਮੂਲਾ ਕੀ ਹੈ, ਇਹਦੇ ਫਾਰਮੂਲੇ ਦੀ ਵਜ੍ਹਾ ਕੀ ਹੈ ਅਤੇ ਇਹ ਕਿੰਨੇ ਕਿੰਨਾ ਲੋਕਾਂ ਨੂੰ ਫਾਇਦਾ ਕਰੇਗਾ ਅਤੇ ਕਿਸ ਤਰ੍ਹਾਂ ਨਾਲ ਫਾਇਦਾ ਕਰੇਗਾ, ਇਹਦਾ ਰੀਜ਼ਨ ਕੀ ਹੈ ਫਾਇਦਾ ਕਰਨ ਦਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹਨਾਂ ਦੀ, ਤਿਲਾਂ ਦੀ। ਇਹ ਜਿਹੜੇ ਤਿਲ ਨੇ, ਇਹ ਕੀ ਕਰਦੇ ਨੇ? ਤਿਲਾਂ ਦੇ ਅੰਦਰ ਹੁੰਦਾ ਜੀ ਕੈਲਸ਼ੀਅਮ। ਕੈਲਸ਼ੀਅਮ ਸਾਡੀਆਂ ਬੋਨਸ ਲਈ ਬਹੁਤ ਜ਼ਰੂਰੀ ਹੈ, ਸਾਨੂੰ ਮਜ਼ਬੂਤ ਕਰਨ ਲਈ ਬਹੁਤ ਜ਼ਰੂਰੀ ਹੈ। ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਗੱਲ ਸਮਝਾਉਂਦਾ ਵਾਂ ਕਿ ਟ੍ਰੇਨ ਕਿੱਡੀ ਭਾਰੀ ਹੁੰਦੀ ਹੈ।
ਟ੍ਰੇਨ ਦੀ ਜਿਹੜੀ ਪਟੜੀ ਹੈ ਉਹ ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ? ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ?
ਲੋਹੇ ਦੀ ਬਣਾਈ ਹੁੰਦੀ।
ਫੌਲਾਦ ਦੀ ਬਣੀ ਹੁੰਦੀ, ਫੌਲਾਦ ਦੀ।
ਅੱਛਾ।
ਅਤੇ ਸਾਡੇ ਅੰਦਰ ਜਿਹੜਾ ਇਹ ਚੀਜ਼ ਹੈ ਤਿਲ ਹੈ, ਇਹਨੇ ਫੌਲਾਦ ਭਰ ਦੇਣਾ, ਫੌਲਾਦ। ਕਿਉਂਕਿ ਫੌਲਾਦ ਕੀ ਹੈ? ਹੱਡੀਆਂ ਦੇ ਅੰਦਰ ਕੀ ਹੈ? ਕੈਲਸ਼ੀਅਮ। ਜਿਹੜੀ ਤੁਹਾਡੇ ਅੰਦਰ ਕੈ ਕੈਲਸ਼ੀਅਮ ਦੀ ਕਮੀ ਹੈ, ਉਹਨੇ ਤੁਹਾਡੇ ਨਾਲ ਇੱਕ ਕੰਬੀਨੇਸ਼ਨ ਹੋਰ ਪਾਉਣਾ। ਕੈਲਸ਼ੀਅਮ ਦੇ ਨਾਲ ਆਪਾਂ ਨੂੰ ਚਾਹੀਦਾ ਪ੍ਰੋਟੀਨ। ਪ੍ਰੋਟੀਨ ਅਤੇ ਕੈਲਸ਼ੀਅਮ ਜਦੋਂ ਮਿਲ ਜਾਂਦੇ ਨੇ ਆਪਸ ਦੇ ਵਿੱਚ, ਉਦੋਂ ਕੀ ਹੁੰਦਾ ਤੁਹਾਨੂੰ ਪਤਾ?
ਨਹੀਂ।
ਉਦੋਂ ਭਾਂਬੜ ਮੱਚਦੇ ਨੇ, ਭਾਂਬੜ ਮੱਚਦੇ ਨੇ ਤਾਕਤ ਦੇ।
ਅੱਛਾ। ਹੂੰ।
ਅਤੇ ਕਈਆਂ ਮੇਰੇ ਵੀਰਾਂ ਨੂੰ ਅੱਗੇ ਹੀ ਗਰਮੀ ਦੀ ਸ਼ਿਕਾਇਤ ਹੈ ਜਾਂ ਸਰੀਰ ਦੇ ਗਰਮੀ ਖੋਰਾ ਸਰੀਰ ਹੈ, ਫਿਰ ਉਹਨੂੰ ਆਪਾਂ ਬੈਲੈਂਸ ਕਰਨ ਲਈ ਕੀ ਕਰਾਂਗੇ? ਉਹਦੇ ਨਾਲ ਲਾਇਆ ਆਪਾਂ ਖਸਖਸ। ਖਸਖਸ ਜਿਹੜੀ ਹੁੰਦੀ ਹੈ, ਇਹਦੀ ਤਸੀਰ ਠੰਡੀ ਹੁੰਦੀ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰੇਗੀ ਤਾਂ ਜੋ ਕਿਸੇ ਨੂੰ ਵੀ ਗਰਮੀ ਦਾ ਇਸ਼ੂ ਨਾ ਆ ਜੇ।
ਜੀ ਜੀ ਜੀ। ਪਰ ਇਹ ਕਰੇਗਾ ਕੀ ਤੁਹਾਡਾ? ਤੁਸੀਂ ਕਹਿ ਰਹੇ ਹੋ ਕਿ ਸੰਗਮਰਮਰੀ ਦੁੱਧ ਹੈਗਾ, ਤੁਹਾਡੇ ਮੁਤਾਬਕ ਤੁਸੀਂ ਕਹਿ ਰਹੇ ਹੋ ਕਿ ਜ਼ਿੰਦਗੀ ਬਦਲ ਜਾਏਗੀ ਜਿਹੜਾ ਇਹ ਪੀਣਾ ਸ਼ੁਰੂ ਕਰ ਦੇਗਾ, ਤਿੰਨ ਦਿਨਾਂ 'ਚ ਇਹਦਾ ਅਸਰ ਹੋਣਾ ਸ਼ੁਰੂ ਹੋ ਜਾਏਗਾ।
ਹਾਂਜੀ।
ਕਰੇਗਾ ਕੀ ਸੰਗਮਰਮਰੀ ਦੁੱਧ?
ਕਮਜ਼ੋਰ ਤੇ ਢਿੱਲੇ ਪਏ ਸਰੀਰ ਨੂੰ ਉੱਠ ਕੇ ਦੁਬਾਰਾ ਨਵੇਂ ਸਿਰਿਓਂ ਖੜ੍ਹਾ ਕਰ ਦੇਗਾ, ਤੁਹਾਡੇ ਚਿਹਰੇ 'ਤੇ ਨੂਰ ਆ ਜਾਏਗਾ। ਪਹਿਲਾਂ ਆਪਾਂ ਕਹਿ ਨਹੀਂ ਦਿੰਦੇ ਸੀ ਵੀ ਚਿਹਰਾ ਬੜਾ ਚਮਕਦਾ ਫਲਾਣੇ ਦਾ। ਅੱਜ ਕੱਲ੍ਹ ਤਾਂ ਚਲੋ ਬਹੁਤ ਘੱਟ ਸ਼ਖਸ ਇੱਦਾਂ ਦੇ ਮਿਲਦੇ ਨੇ, ਇਨਸਾਨ ਇੱਦਾਂ ਦੇ ਮਿਲਦੇ ਨੇ ਜਿਨ੍ਹਾਂ ਦੇ ਚਿਹਰੇ ਉੱਤੇ ਨੂਰ ਆਇਆ ਹੁੰਦਾ, ਜਿਨ੍ਹਾਂ ਦੇ ਚਿਹਰੇ ਉੱਤੇ ਇੱਕ ਵੱਖਰੀ ਤਿਲਸਮੀ ਜਿਹੜੀ ਚਮਕ ਹੁੰਦੀ ਹੈ। ਇਹ ਆਪਾਂ ਲੋਕੀ ਕੀ ਕਰਦੇ ਹਾਂ, ਅਸੀਂ ਜੰਕ ਫੂਡ ਦੇ ਦੁਆਲੇ ਰਹਿੰਦੇ ਹਾਂ, ਪੀਜ਼ੇ ਦੇ ਦੁਆਲੇ ਹੋ ਗਏ, ਬਰਗਰ ਦੇ ਦੁਆਲੇ ਹੋ ਗਏ। ਹਜ਼ਾਰ ਹਜ਼ਾਰ ਰੁਪਈਏ ਦਾ ਇੱਕ ਵਾਰ ਦੇ ਵਿੱਚ ਅਸੀਂ ਪੀਜ਼ਾ ਖਾ ਜਾਂਦੇ ਹਾਂ। ਉਹ ਪੀਜ਼ੇ ਨੇ ਸਾਡਾ ਕੀ ਭਲਾ ਕੀਤਾ? ਅਸੀਂ ਨੇਚਰ ਤੋਂ ਜਦੋਂ ਟੁੱਟ ਜਾਂਦੇ ਹਾਂ, ਉਦੋਂ ਸਾਡੇ ਚਿਹਰੇ ਤੋਂ ਨੂਰ ਵੀ ਜਾਂਦਾ ਲੱਗਦਾ ਅਤੇ ਚਿਹਰਾ ਵੀ ਲੰਗੂਰ ਵਰਗਾ ਹੋ ਜਾਂਦਾ। ਸੋ ਮੇਰੀ ਬੇਨਤੀ ਇਹ ਵੀ ਕਿ ਅਸੀਂ ਜਿਹੜੀ ਜੰਕ ਫੂਡ ਨੂੰ ਛੱਡ ਕੇ, ਪੁੱਠੀਆਂ ਸਿੱਧੀਆਂ ਚੀਜ਼ਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ, ਅਫੀਮ ਨੂੰ ਛੱਡ ਕੇ, ਭੁੱਕੀ ਨੂੰ ਛੱਡ ਕੇ, ਕਾਢਾਂ ਨੂੰ ਛੱਡ ਕੇ ਅਸੀਂ ਚੰਗੇ ਪਾਸੇ ਤੁਰੀਏ।
ਹੂੰ ਹੂੰ। ਡਾਕਟਰ ਸਾਹਿਬ, ਤੁਸੀਂ ਇੱਕ ਨੌਜਵਾਨ ਮੁੰਡੇ ਨੂੰ ਦੱਸ ਰਹੇ ਸੀ ਕਿ ਤੇਰਾ ਰੋਟੀ ਦਾ ਟਾਈਮ ਸਹੀ ਨਹੀਂ ਹੈ, ਇਸ ਕਰਕੇ ਤੈਨੂੰ ਕਮਜ਼ੋਰੀ ਹੈ। ਇਹ ਵੀ ਕਮਜ਼ੋਰੀ ਹੋ ਜਾਂਦੀ, ਮਤਲਬ ਰੋਟੀ ਟਾਈਮ ਸਿਰ ਵੇਲੇ ਸਿਰ ਨਾ ਖਾਣ ਕਰਕੇ ਵੀ ਕਮਜ਼ੋਰੀ ਪੈਦਾ ਹੋ ਜਾਂਦੀ ਹੈ। ਉਹ ਕਿਵੇਂ ਹੁੰਦੀ ਹੈ ਜੀ?
ਦੇਖੋ ਫਰੂਕੀ ਸਾਹਿਬ, ਬਹੁਤ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹਨੀਆਂ ਆਪਾਂ ਇਗਨੋਰ ਕਰ ਦਿੰਦੇ ਹਾਂ, ਮੁੜ ਕੇ ਉਹ ਬਹੁਤ ਭਿਆਨਕ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀਆਂ। ਉਹ ਇੱਦਾਂ ਦੀ ਭਿਆਨਕ ਬਿਮਾਰੀ ਕਈ ਨੇ, ਮਤਲਬ ਆਪਾਂ ਇਸ ਵਿਸ਼ੇ ਨੂੰ ਬੜਾ ਸੰਜੀਦਗੀ ਨਾਲ ਸੋਚੀਦਾ ਅਤੇ ਕਈਆਂ ਮੇਰੇ ਵੀਰਾਂ ਲਈ ਮਜ਼ਾਕ ਦਾ ਵਿਸ਼ਾ ਬਣ ਜਾਂਦਾ। ਭਿਆਨਕ ਬਿਮਾਰੀ ਮੈਂ ਕਿਹਨੂੰ ਕਹਿੰਦਾ ਵਾਂ? ਜਦੋਂ ਤੁਹਾਡਾ ਸਰੀਰ ਢਿੱਲਾ ਪੈ ਗਿਆ, ਜਦੋਂ ਤੁਸੀਂ ਆਪਣੇ ਪਾਰਟਨਰ ਮੂਹਰੇ ਜਾਣ ਲੱਗਿਆਂ ਸੋਚਣ ਲੱਗ ਪਏ, ਜਦੋਂ ਤੁਸੀਂ ਘਰ ਲੇਟ ਜਾਣ ਦੇ ਬਹਾਨੇ ਸੋਚਣ ਲੱਗ ਪਏ, ਯਾਰਾਂ ਦੋਸਤਾਂ ਨਾਲ ਟਾਈਮ ਸਪੈਂਡ ਕਰਨ ਦੇ ਬਹਾਨੇ ਸੋਚਣ ਲੱਗ ਪਏ। ਮੈਨੂੰ ਹੁਣੇ ਕਿਸੇ ਦਾ ਵੋਇਸ ਮੈਸੇਜ ਆਇਆ ਸੀ, ਕਹਿੰਦਾ ਮੈਨੂੰ ਅੱਠ ਸਾਲ ਹੋ ਗਏ ਨੇ ਪ੍ਰਦੇਸ਼ 'ਚ ਬੈਠੇ, ਮੈਂ ਕੰਟਰੀ ਦਾ ਨਾਂ ਨਹੀਂ ਡਿਸਕਲੋਜ਼ ਕਰਾਂਗਾ, ਬੰਦੇ ਦਾ ਨਾਂ ਨਹੀਂ ਡਿਸਕਲੋਜ਼ ਕਰਾਂਗਾ ਪ੍ਰਾਈਵੇਸੀ ਕਰਕੇ, ਬਟ ਉਹ ਕਹਿੰਦਾ ਪਿਆ ਵੀ ਅੱਠ ਸਾਲ ਬਾਅਦ ਮੇਰਾ ਪਾਰਟਨਰ, ਮੇਰੀ ਵਾਈਫ ਮੇਰੇ ਕੋਲ ਆ ਰਹੀ ਹੈ ਅਤੇ ਮੇਰੇ ਪੱਲੇ ਕੁਛ ਨਹੀਂ ਹੈਗਾ।
ਹੁਣ ਦੱਸੋ, ਇਸ ਤੋਂ ਵੱਡੀ ਸੰਜੀਦਾ ਕਿਸੇ ਲਈ ਇਹ ਵਿਸ਼ਾ ਜਿਹੜਾ ਹਾਸੇ ਦਾ ਇਸ਼ੂ ਹੋ ਸਕਦਾ, ਬਟ ਮੇਰੇ ਲਈ ਮੈਨੂੰ ਉਸ ਬੰਦੇ ਬਾਰੇ ਸੋਚ ਕੇ ਬਹੁਤ ਇਸ ਵੇਲੇ ਫੀਲ ਹੋ ਰਿਹਾ ਵੀ ਬੰਦਾ ਉਹ ਆਪਣੇ ਪਾਰਟਨਰ ਨੂੰ ਅੱਠ ਸਾਲਾਂ ਬਾਅਦ ਕਿੱਦਾਂ ਫੇਸ। ਉਹ ਦੇਖੋ ਲੇਡੀ ਦੀ ਵੀ ਹਿੰਮਤ ਹੈ ਵੀ ਜਿਹਨੇ ਅੱਠ ਸਾਲ ਆਪਣੇ ਹਸਬੈਂਡ ਤੋਂ ਬਗੈਰ ਟਾਈਮ ਸਪੈਂਡ ਕੀਤਾ, ਉਹ ਅੱਠ ਸਾਲਾਂ ਬਾਅਦ ਕਿੰਨੀਆਂ ਉਮੀਦਾਂ ਲੈ ਕੇ ਜਾ ਰਹੀ ਉਹਦੇ ਕੋਲ ਵੀ ਮੇਰਾ ਹਸਬੈਂਡ ਮੈਨੂੰ ਖੁਸ਼ ਕਰੇਗਾ, ਮੈਨੂੰ ਸੈਟੀਸਫਾਈ ਕਰੇਗਾ, ਉਹ ਸੁੱਖ ਜਿਹੜਾ ਕਿ ਮੈਂ ਕਿਸੇ ਹੋਰ ਕੋਲ ਨਹੀਂ ਲੈ ਸਕਦੀ ਜਾਂ ਨਹੀਂ ਐਕਸਪੈਕਟ ਕਰ ਸਕਦੀ, ਉਹ ਸੁੱਖ ਸਿਰਫ ਉਹੀ ਬੰਦਾ ਉਹਨੂੰ ਦੇ ਸਕਦਾ। ਤੇ ਉਹ ਕਹਿੰਦਾ ਪਿਆ ਮੇਰੇ ਹੱਥ ਖੜੇ ਨੇ।
ਤੇ ਸੰਗਮਰਮਰੀ ਦੁੱਧ ਕੰਮ ਕਰੇਗਾ?
ਹੰਡਰਡ ਪਰਸੈਂਟ ਕਰੇਗਾ ਜੀ। ਇਹ ਟਰਾਈਡ ਐਂਡ ਟੈਸਟਡ ਹੈ। ਇਹ ਪਿਛਲੇ ਕਈ ਸਾਲਾਂ ਤੋਂ ਅਸੀਂ ਸਰਦੀਆਂ ਦੇ ਵਿੱਚ ਆਪਣੇ ਪੇਸ਼ੈਂਟਾਂ ਨੂੰ ਇਹ ਇਸਤੇਮਾਲ ਕਰਾ ਰਹੇ ਹਾਂ, ਹੁਣ ਵੀ ਕਰਾਉਂਦੇ ਪਏ ਹਾਂ, ਤੇ ਇਹਦੇ ਬਹੁਤ ਸ਼ਾਨਦਾਰ ਅਮੇਜ਼ਿੰਗ ਰਿਜ਼ਲਟ ਆਉਂਦੇ ਨੇ। ਬਟ ਇਹਦੇ ਵਿੱਚ ਇੱਕੋ ਹੀ ਕਲੌਜ਼ ਹੁੰਦਾ, ਜਦੋਂ ਮੈਂ ਹਮੇਸ਼ਾ ਹਰ ਇੱਕ ਵੀਡੀਓ 'ਚ ਕਹਿੰਦਾ ਵਾਂ ਵੀ ਜਿਹੜੇ ਪੇਸ਼ੈਂਟਾਂ ਦੀ ਸਟੇਜ ਜ਼ਿਆਦਾ ਲੇਟਰ ਔਨ ਚੱਲ ਜਾਂਦੀ ਹੈ, ਸਟੇਜ ਥ੍ਰੀ 'ਤੇ ਚੱਲ ਜਾਂਦੇ ਜਾਂ ਸਟੇਜ ਫੋਰ 'ਤੇ ਚੱਲ ਜਾਂਦੇ ਨੇ, ਜਿਨ੍ਹਾਂ ਨੂੰ ਹੋਰ ਕਈ ਤਰ੍ਹਾਂ ਦੀਆਂ ਇਸ਼ੂਜ਼ ਹੁੰਦੇ ਨੇ, ਤੇ ਉਹਨਾਂ ਮੇਰੇ ਵੀਰਾਂ ਨੂੰ ਕਈਆਂ ਨੂੰ ਘੱਟ ਅਸਰ ਹੋ ਸਕਦਾ, ਬਟ ਉਹਨਾਂ ਲਈ ਵੀ ਅਸੀਂ ਸਭ ਕੁਛ ਇੱਥੇ ਸਾਡੇ ਕੋਲ ਪ੍ਰੋਵਾਈਡ ਕਰਦੇ ਹਾਂ ਆਪਾਂ। ਉਹਨਾਂ ਲਈ ਇਹ ਵੇ ਕਿ ਮੈਨੂੰ ਤਿੰਨ ਰਿਪੋਰਟਾਂ ਤੁਹਾਡੀਆਂ ਚਾਹੀਦੀਆਂ, ਇੱਕ ਯੂਰਿਨ ਟੈਸਟ ਦੀ ਰਿਪੋਰਟ ਚਾਹੀਦੀ ਹੈ, ਇੱਕ ਸੀਮਨ ਟੈਸਟ ਦੀ ਰਿਪੋਰਟ ਚਾਹੀਦੀ ਰੂਟੀਨ ਵਾਲੀ, ਇੱਕ ਮੈਨੂੰ ਤੁਹਾਡੀ ਟੈਸਟੋਸਟੇਰੋਨ ਦੀ ਰਿਪੋਰਟ ਚਾਹੀਦੀ ਹੈ। ਦੁਨੀਆ 'ਚ ਕੋਈ ਇੱਦਾਂ ਦਾ ਗ੍ਰਸਤ ਰੋਗ ਨਹੀਂ ਆਇਆ, ਗੁਪਤ ਰੋਗ ਨਹੀਂ ਆਇਆ ਜਿਹਦਾ ਸਾਡੇ ਤੋਂ ਇਲਾਜ ਨਹੀਂ ਆਇਆ।
ਓਕੇ।
ਇਲਾਜ ਹਰ ਚੀਜ਼ ਦਾ ਹੁੰਦਾ ਮੇਰਾ ਵੀਰ, ਪਰ ਆਹ ਇਹ ਵੀ ਹਰ ਇੱਕ ਬੰਦੇ ਨੂੰ ਹਰ ਇੱਕ ਫਾਰਮੂਲਾ ਸੂਟ ਨਹੀਂ ਕਰਦਾ। ਉਹਦੇ ਲਈ ਤੁਸੀਂ ਸਲਾਹ ਮਸ਼ਵਰਾ ਕਰਨ ਲਈ ਮੈਨੂੰ jalandhar ਆ ਕੇ ਮਿਲ ਸਕਦੇ ਹੋ। ਨਰਿੰਦਰ ਸਿਲਮੇ ਦੇ ਸਾਹਮਣੇ ਬੱਸ ਸਟੈਂਡ ਦੇ ਕੋਲ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਮੈਨੂੰ ਮਿਲ ਸਕਦੇ ਹੋ। ਦੁਪਹਿਰੀ ਇੱਕ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਮਿਲ ਸਕਦੇ ਹੋ। ਜਦੋਂ ਮਰਜ਼ੀ ਤੁਸੀਂ ਟਾਈਮ ਬਣਾ ਕੇ ਮੇਰੇ ਨਾਲ ਆ ਜਾਓ, ਤੁਸੀਂ ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਓ, ਤੁਹਾਡੇ ਰੋਗ ਦੀ ਤੁਹਾਨੂੰ ਸਹੀ ਸਲਾਹ ਤੇ ਸਹੀ ਦਵਾ ਦਿੱਤੀ ਜਾਏਗੀ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਦੱਸ ਰਹੇ ਹੋ ਕਿ ਕਮ ਕਮਜ਼ੋਰ ਇੱਕ ਜਿਹੜਾ ਦੁੱਧ ਹੈਗਾ ਕਿਹੜੇ ਲੋਕਾਂ ਦੇ ਉੱਤੇ ਕੰਮ ਕਰੇਗਾ ਜਿਨ੍ਹਾਂ ਨੇ ਆਪਣੇ ਹੱਥੀਂ ਆਪ ਕੁਹਾੜਾ ਮਾਰ ਲਿਆ, ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਅਣਜਾਣਪਣੇ ਦੇ ਵਿੱਚ ਕੀਤੀਆਂ ਹੋਈਆਂ, ਕਿਹੜੇ ਕਿਹੜੇ ਰੋਗਾਂ ਤੇ ਕੰਮ ਕਰੇਗਾ ਫਿਰ ਇਹ?
ਦੇਖੋ ਜੀ, ਜਿਨ੍ਹਾਂ ਨੇ ਮੇਰੇ ਵੀਰਾਂ ਨੇ ਬਚਪਨ ਦੀਆਂ ਗਲਤੀਆਂ ਕਰਕੇ ਆਪਣਾ ਸਭ ਕੁਛ, ਆਪਣਾ ਸੰਸਾਰ ਜਿਹੜਾ ਉਹ ਤਹਿਸ ਨਹਿਸ ਮਚਾ ਤਾ, ਜਿਨ੍ਹਾਂ ਨੇ ਆਪਣਾ ਆਪ ਹੀ ਸਤਿਆਨਾਸ਼ ਮਾਰ ਲਿਆ, ਜਿਹੜੇ ਆਪਣੇ ਪਾਰਟਨਰ ਦੇ ਮੂਹਰੇ ਜਾਣ ਦੇ ਕਾਬਲ ਨਹੀਂ ਰਹੇ, ਉਹਨੂੰ ਸੰਤੁਸ਼ਟ ਕਰਨ ਦੇ ਕਾਬਲ ਨਹੀਂ ਰਹੇ, ਨਸਾਂ ਦੇ ਵਿੱਚ ਢਿੱਲਾਪਨ ਆ ਗਿਆ, ਕਮਜ਼ੋਰੀ ਬਹੁਤ ਆ ਗਈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਆਉਣ ਜਾਣ ਦਾ ਸਮਾਂ ਰਹਿ ਗਿਆ, ਜਿਹੜੇ ਵੀ ਇਹ ਸਾਈਨ ਐਂਡ ਸਿੰਪਟਮਸ ਐਮਬੈਰਸਮੈਂਟ ਦੇ ਬਣਦੇ ਨੇ, ਤੁਹਾਡੀ ਨਮੋਸ਼ੀ ਦੇ ਜਿਹੜੇ ਕਾਰਨ ਬਣਦੇ ਨੇ, ਇਹਨਾਂ ਨੂੰ ਖਤਮ ਕਰਨ ਲਈ ਇਹ ਜਿਹੜਾ ਫਾਰਮੂਲਾ ਬਹੁਤ ਹੱਦ ਤੱਕ ਸਮਰੱਥ ਹੈ। ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ, ਸਹੀ ਢੰਗ ਨਾਲ, ਸਹੀ ਸਮੇਂ ਨਾਲ ਤੁਸੀਂ ਇਹਨੂੰ ਇਸਤੇਮਾਲ ਕਰੋਗੇ। ਤੁਸੀਂ ਮੈਨੂੰ ਸ਼ੁਰੂ 'ਚ ਪੁੱਛਿਆ ਵੀ ਇਹ ਜਿਹੜਾ ਪਾਊਡਰ ਹੈ ਇਹ ਕਾਹਦਾ ਪਾਊਡਰ ਹੈ? ਇਹ ਪਾਊਡਰ ਹੈਗਾ ਤੁਹਾਡਾ ਸਮਾਂ ਬਚਾਉਣ ਵਾਲਾ ਪਾਊਡਰ। ਸਮਾਂ ਬਚਾਉਣ ਵਾਲਾ ਇੱਦਾਂ ਵੀ ਮੈਂ ਤੁਹਾਨੂੰ ਇਹਨੂੰ ਜੇ ਸਾਰਾ ਡਿਟੇਲ 'ਚ ਬਣਾ ਕੇ ਸੁਣਾਵਾਂਗਾ ਤੇ ਬਹੁਤ ਲੰਬਾ ਹੋ ਜਾਏਗਾ। ਇਹ ਪਾਊਡਰ ਨੂੰ ਅਸੀਂ ਪਹਿਲਾਂ ਬਣਾ ਕੇ ਰੱਖਿਆ ਤੁਹਾਡੀ ਸਹੂਲਤ ਲਈ। ਇਹ ਆਪਾਂ ਨੁਸਖੇ ਬਾਰੇ ਦੱਸਣ ਜਾ ਰਹੇ ਹਾਂ, ਬਹੁਤ ਧਿਆਨ ਨਾਲ ਇਹ ਨੁਸਖਾ ਸੁਣੋ।
ਤੁਹਾਡੀ ਜ਼ਿੰਦਗੀ ਬਦਲਣ ਦੀ ਸਮਰੱਥਾ ਰੱਖਦਾ ਇਹ ਨੁਸਖਾ। ਇਹ ਆ ਇੰਨਾ ਚਮਚਾ ਤੁਸੀਂ ਇਹਨੂੰ ਯੂਜ਼ ਕਰਨਾ ਜੀ, ਅਤੇ ਇਹ ਇੰਨਾ ਚਮਚਾ ਇਹਨੂੰ ਯੂਜ਼ ਕਰਨਾ, ਅਤੇ ਗਿਣਤੀ ਦੇ ਪੰਜ ਬਦਾਮ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ। ਆਹ ਤੁਹਾਡਾ ਨੁਸਖਾ ਤਿਆਰ।
ਕੀ ਕਰਨਾ ਜੀ, ਖਾ ਲੈਣਾ ਇਹਨੂੰ?
ਨਹੀਂ, ਇਹਨੂੰ ਖਾਣਾ ਨਹੀਂ ਫਰੂਕੀ ਸਾਹਿਬ, ਇਹਨੂੰ ਪਹਿਲਾਂ ਪੀਹ ਕੇ ਇਸ ਫਾਰਮ 'ਚ ਲੈ ਕੇ ਆਉਣਾ। ਤੁਸੀਂ ਆਪਣੇ ਕੋਲ ਸਮੇਂ ਦੀ ਘਾਟ ਸੀ, ਇਸ ਲਈ ਅਸੀਂ ਮਿਕਸਰ ਯੂਜ਼ ਕੀਤਾ, ਗ੍ਰਾਈਂਡਰ ਯੂਜ਼ ਕੀਤਾ। ਤੁਸੀਂ ਜੇ ਇਹਨੂੰ ਘਰ ਆਪਣੇ ਹੱਥੀਂ ਜੇ ਕਿਸੇ ਖਰਲ ਨਾਲ,
ਇਹਨੂੰ ਇਹਨੂੰ ਮਿਕਸੀ 'ਚ ਪੀਸ ਲੈਣਾ ਜੀ?
ਹਾਂਜੀ, ਮਿਕਸੀ 'ਚ ਆਪਾਂ ਪੀਸਿਆ, ਸਾਡੇ ਕੋਲ ਸਮੇਂ ਦੀ ਘਾਟ ਹੋਣ ਕਰਕੇ। ਜੇ ਤੁਸੀਂ ਇਹਨੂੰ ਖਰਲ ਨਾਲ ਪੀਸ ਲਓ, ਥੋੜ੍ਹੀ ਜਿਹੀ ਮਿਹਨਤ ਕਰ ਲਓ, ਤੇ ਇਹਦਾ ਅਸਰ ਹੋਰ ਜ਼ਿਆਦਾ ਵੱਧ ਜਾਏਗਾ, ਫਿਰ ਕਾਫੀ ਹੱਦ ਤੱਕ ਵੱਧ ਜਾਏਗਾ।
ਨਹੀਂ। ਅੱਛਾ, ਇੱਕ ਗੱਲ ਹੈਗੀ ਹੈ ਡਾਕਟਰ ਸਾਹਿਬ, ਤੁਸੀਂ ਇਹਨੂੰ ਸੰਗਮਰਮਰੀ ਦੁੱਧ ਹੀ ਕਿਉਂ ਕਿਹਾ ਹੈ? ਇਹ ਲਕਬ ਕਿਉਂ ਦਿੱਤਾ ਹੈ, ਨਾਮ ਕਿਉਂ ਦਿੱਤਾ ਇਹਨੂੰ?
ਸੰਗਮਰਮਰ ਜਿਹੜਾ, ਸੰਗਮਰਮਰ ਦੀ ਪ੍ਰੋਪਰਟੀ ਕੀ ਹੈ? ਸੰਗਮਰਮਰ ਜਿਹੜਾ ਉਹ ਗਰਮੀਆਂ ਦੇ ਵਿੱਚ ਜਦੋਂ ਬਹੁਤ ਟੈਂਪਰੇਚਰ ਹਾਈ ਚੱਲ ਜਾਂਦਾ ਤੇ ਸੰਗਮਰਮਰ ਠੰਡਾ ਰਹਿੰਦਾ। ਤੁਸੀਂ ਦੇਖਿਆ ਵੀ ਜਿਹੜਾ ਤਾਜ ਮਹਿਲ ਹੈ ਉਹ ਸੰਗਮਰਮਰ ਦਾ ਬਣਿਆ, ਉਹਨੂੰ ਅੱਜ ਬਣੇ ਨੂੰ ਕਿੰਨੇ ਸਾਲ ਹੋ ਗਏ ਨੇ, ਅੱਜ ਤੱਕ ਉਹਦੀ ਬਿਊਟੀ, ਉਹਦੀ ਗਲੋਰੀਫਿਕੇਸ਼ਨ ਉੱਦਾਂ ਦੀ ਉੱਦਾਂ ਹੀ ਹੈ, ਉਹ ਉੱਦਾਂ ਹੀ ਚਮਕ ਰਿਹਾ। ਇੱਦਾਂ ਹੀ ਤੁਹਾਡੇ ਸਰੀਰ ਨੂੰ, ਇੱਦਾਂ ਹੀ ਤੁਹਾਡੇ
ਰਾਤ ਨੂੰ ਤੇ ਖਾਸ ਕਰਕੇ ਬੜਾ ਚਮਕਦਾ ਤੇ ਚੰਦ ਦੀ ਰੋਸ਼ਨੀ ਪੈਂਦੀ।
ਜਿਹੜੇ ਗੋਰੇ ਬਾਹਰੋਂ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉਹਨਾਂ ਲਈ ਸੈਂਟਰ ਆਫ ਅਟਰੈਕਸ਼ਨ ਬਣਿਆ ਹੋਇਆ, ਉਹ ਸਪੈਸ਼ਲ ਆਉਂਦੇ ਨੇ, ਉਹ ਕਹਿੰਦੇ ਜੀ ਸਭ ਤੋਂ ਪਹਿਲਾਂ ਉਹੀ ਦੇਖਣਾ। ਇੱਦਾਂ ਦਾ ਤੁਹਾਡੇ ਚਿਹਰੇ ਦੇ ਉੱਤੇ ਗਲੋ ਆ ਜਾਏਗਾ, ਇੰਨੀ ਤੁਹਾਡੇ ਚਿਹਰੇ 'ਤੇ ਚਮਕ ਆ ਜਾਏਗੀ, ਤੁਹਾਨੂੰ ਵੀ ਕਹਿਣਗੇ ਵੀ ਬੰਦੇ ਦੇ ਚਿਹਰੇ 'ਤੇ ਗਲੋ ਦੇਖੋ ਕਿੰਨਾ। ਇੱਦਾਂ ਹੀ ਤੁਹਾਡਾ ਅੰਦਰੋਂ ਜਿਹੜਾ ਸੰਸਾਰ ਹੈ, ਤੁਹਾਡਾ ਗ੍ਰਸਤ ਜੀਵਨ ਹੈ, ਉਹ ਇੱਦਾਂ ਹੀ ਚਮਕ ਜਾਏਗਾ।
ਜੀ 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 ਅੱਛਾ, ਇਸੇ ਕਰਕੇ ਤੁਸੀਂ ਸੰਗਮਰਮਰੀ ਦੁੱਧ ਕਹਿੰਦੇ ਹੋ। ਠੀਕ ਹੈ ਜੀ। ਅਸੀਂ ਲਗਭਗ ਪੱਚੀ ਪੱਚੀ ਗ੍ਰਾਮ ਹੈਗਾ ਜਿਹੜਾ ਉਹ ਲੈ ਲਿਆ, ਖਸਖਸ ਲੈ ਲਈ ਪੱਚੀ ਗ੍ਰਾਮ, ਪੱਚੀ ਗ੍ਰਾਮ ਅਸੀਂ ਤਿਲ ਲੈ ਲਏ, ਯਾਨੀ ਕਿ ਇੱਕ ਇੱਕ ਚਮਚਾ, ਤੇ ਪੰਜ ਕੁ ਅਸੀਂ ਬਦਾਮ ਲੈ ਲਏ ਜੀ। ਤੁਸੀਂ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਤਾਂ ਕਰ ਲਿਆ ਜੀ vaid ਜੀ, ਤੇ ਫਿਰ ਹੁਣ ਕੀ ਕਰਨਾ ਜੀ?
ਹੁਣ ਇਹਨੂੰ ਕੁਛ ਨਹੀਂ ਕਰਨਾ ਜੀ, ਇਹ ਜਿਹੜਾ ਪਾਊਡਰ ਹੈ ਜਿਹਨਾਂ ਆਪਾਂ ਤਿਆਰ ਕੀਤਾ, ਇਹ ਫਾਈਨਲ ਚੀਜ਼ ਹੈ ਜੀ। ਇਹਨੂੰ ਅਸੀਂ ਸੰਗਮਰਮਰ ਦੁੱਧ ਨੂੰ ਫਾਈਨਲ ਇੱਕ ਸ਼ੇਪ ਦੇਣੀ ਹੈ, ਇਹਨੂੰ ਆਪਾਂ ਉਬਾਲਾ ਦਵਾਉਣਾ, ਦੋਨਾਂ ਚੀਜ਼ਾਂ ਨੂੰ ਆਪਸ ਵਿੱਚ ਮਿਕਸ ਕਰਨਾ।
ਅੱਛਾ
ਉਹਦੇ ਵਿੱਚ ਤੁਹਾਨੂੰ ਲਾਈਵ ਤੁਹਾਨੂੰ ਕਰਕੇ ਦਿਖਾਉਂਦਾ ਵਾਂ ਇੱਦਾਂ। ਤੁਹਾਨੂੰ
ਜੀ।
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਇੱਕ ਵਾਰੀ।
ਲਓ ਜੀ, ਦੇਖੋ ਤੁਸੀਂ, ਸੰਗਮਰਮਰੀ ਦੁੱਧ ਹੈਗਾ ਜਿਹੜਾ ਉਹ ਹੁਣ ਤਿਆਰ ਹੋ ਰਿਹਾ ਹੈ। vaid ਜੀ ਦਾ ਕਹਿਣਾ ਹੈ ਕਿ ਇਹ ਸੰਗਮਰਮਰੀ ਦੁੱਧ ਹੈ, ਜ਼ਿੰਦਗੀ ਬਦਲਣ ਵਾਲਾ ਨੁਸਖਾ ਹੈਗਾ ਜਿਹੜਾ, ਔਰ ਕਮਜ਼ੋਰੀਆਂ, ਦਿੱਕਤਾਂ, ਥਕਾਵਟ ਔਰ ਹੋਰ ਵੀ ਜਿੰਨੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਆਮ ਕਰਕੇ ਸਰਦੀ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਨੇ, ਉਹ ਇਸ ਦੁੱਧ ਦੇ ਤਿੰਨ ਦਿਨ ਦੇ ਸੇਵਨ ਦੇ ਨਾਲ ਖਤਮ ਹੋ ਸਕਦੀਆਂ ਨੇ।
ਹੁਣ ਇਹਨੂੰ ਆਪਾਂ ਜਿਹੜਾ ਪਾਊਡਰ ਹੈ ਹੁਣ ਆਪਾਂ ਇਹਨੂੰ ਵਿੱਚ ਐਡ ਕਰਨ ਜਾ ਰਹੇ ਹਾਂ। ਧਿਆਨ ਨਾਲ ਦੇਖੋ ਕਿੱਦਾਂ ਐਡ ਕਰਨਾ ਜੀ ਇਹਨੂੰ।
ਜੀ। ਇਹ ਦੇਖੋ ਪਾਊਡਰ ਹੈਗਾ ਬਦਾਮ ਵਾਲਾ, ਤਿਲਾਂ ਵਾਲਾ ਤੇ ਖਸਖਸ ਵਾਲਾ ਐਡ ਕਰ ਲਿਆ। ਕਿੰਨਾ ਟਾਈਮ ਇਹਨੂੰ ਪਕਾਉਣਾ ਜੀ?
ਇਹਨੂੰ ਆਪਾਂ ਲਗਾਤਾਰ ਜਿਹੜਾ ਨਾ ਘੱਟ ਸੇਕ ਤੇ ਪਕਾਉਣਾ ਜੀ।
ਘੱਟ ਸੇਕ ਤੇ।
ਹਾਂਜੀ, ਘੱਟ ਸੇਕ ਤੇ ਇਹਨੂੰ ਕਰਨਾ ਬੋਇਲ।
ਜੀ ਜੀ। ਲਓ ਜੀ, ਲਗਾਤਾਰ ਜਿਹੜਾ ਇਹਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਹੇਠਾਂ ਨਾ ਲੱਗੇ ਜੀ।
ਬਿਲਕੁਲ ਜੀ, ਬਿਲਕੁਲ ਇੱਦਾਂ ਹੀ।
ਕਿੰਨੇ ਟਾਈਮ ਤੱਕ ਇਹਨਾਂ ਇਹਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਹੈ ਸੰਗਮਰਮਰੀ ਦੁੱਧ?
ਦੇਖੋ ਜੀ, ਜਦੋਂ ਤੱਕ ਦੁੱਧ ਬਿਲਕੁਲ ਤੁਹਾਨੂੰ ਸੰਘਣਾ ਨਾ ਲੱਗਣਾ ਸ਼ੁਰੂ ਹੋ ਜੇ, ਆਪਾਂ ਇਹਨੂੰ ਚੰਗੀ ਤਰ੍ਹਾਂ ਘੱਟ ਸੇਕ ਦੇ ਉੱਤੇ ਇਹਨੂੰ ਉਬਾਲਣਾ।
ਹੂੰ
ਬਟ ਇਹ ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਵੀ ਜਿਹੜਾ ਆਪਾਂ ਸਮਾਨ ਵਿੱਚ ਪਾਇਆ ਇਹ ਹੇਠਾਂ ਨਾ ਲੱਗ ਜੇ।
ਹੂੰ ਹੂੰ
ਇੱਦਾਂ ਇਹਨੂੰ ਚਮਚੇ ਨੂੰ ਘੁਮਾਉਂਦੇ ਰਹਿਣਾ ਆਪਾਂ।
ਜੀ ਜੀ ਜੀ
ਦੇਖੋ ਜੀ, ਆਹ ਦੁੱਧ ਦਾ ਰੰਗ ਚੇਂਜ ਹੋਣਾ ਸ਼ੁਰੂ ਹੋ ਗਿਆ।
ਜੀ।
ਕੈਮਰਾਮੈਨ ਸਾਹਿਬ ਨੂੰ ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਵੀ ਇੱਕ ਵਾਰੀ ਦੁੱਧ ਦਾ ਰੰਗ ਕਲਰ ਚੇਂਜ ਹੁੰਦਾ ਦਿਖਾਇਆ ਜਾਏ, ਤਾਂ ਜੋ ਜਿਹੜੇ ਜਿਹੜੇ ਮੇਰੇ ਵੀਰ ਨੇ ਫਾਰਮੂਲਾ ਬਣਾਉਣਾ ਉਹਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਜੇ। ਆਹ ਦੇਖੋ ਜੀ, ਦੁੱਧ ਦਾ ਰੰਗ ਵੀ ਬਿਲਕੁਲ ਸੰਗਮਰਮਰ ਵਰਗਾ ਹੋ ਗਿਆ।
ਹੂੰ
ਦੇਖੋ ਜੀ ਫਰੂਕੀ ਸਾਹਿਬ, ਜਿਹੜੇ ਜਿਹੜੇ ਮੇਰੇ ਵੀਰ ਨੇ ਇਹ ਫਾਰਮੂਲਾ ਮੇਰਾ ਯੂਜ਼ ਕੀਤਾ ਦਿੱਤਾ ਹੋਇਆ, ਉਹਨਾਂ ਨੇ ਬਹੁਤ ਜ਼ਿਆਦਾ ਆਪਣੀ ਜਿਹੜੀ ਇਹ ਸੈਟਿਸਫੈਕਸ਼ਨ ਸ਼ੋਅ ਕੀਤੀ ਹੈ ਕਿ ਜੀ ਫਾਰਮੂਲਾ ਯੂਜ਼ ਕਰਕੇ ਜਿਹਨੂੰ ਕਹਿੰਦੇ ਵੀ ਇੰਨੀ ਜਾਨ, ਇੰਨਾ ਕਰੰਟ, ਇੰਨਾ ਜੋਸ਼, ਜਿਹਨੂੰ ਕਹਿੰਦੇ ਵੀ ਜਮਾਂ ਹੀ ਸਵਾਦ ਆ ਗਿਆ।
ਹੂੰ ਹੂੰ ਅੱਛਾ, ਮਤਲਬ ਹੁਣ ਇਹ ਵੀ ਦੱਸ ਦਿਓ ਵੀ ਇਹਨੂੰ ਲੈਣਾ ਕਿਸ ਵੇਲੇ ਇਸ ਦੁੱਧ ਨੂੰ ਔਰ ਕੰਜੰਪਸ਼ਨ ਇਹਦੀ ਕਿਸ ਵੇਲੇ ਕਰਨੀ, ਉਹਨੇ ਕਿਹੜੇ ਲੋਕਾਂ ਨੇ ਇਹਦਾ ਇਸਤੇਮਾਲ ਨਹੀਂ ਕਰਨਾ?
ਰਾਤ ਨੂੰ ਸੌਣ ਵੇਲੇ ਤੁਸੀਂ ਇਹਦੀ ਇਸਤੇਮਾਲ ਕਰਨਾ। ਜਦੋਂ ਤੁਸੀਂ ਡਿਨਰ ਕਰ ਲਿਆ, ਡਿਨਰ ਕਰਨ ਤੋਂ ਠੀਕ ਅੱਧੇ ਘੰਟੇ ਬਾਅਦ ਤੁਸੀਂ ਇਹਦਾ ਇਸਤੇਮਾਲ ਕਰਨਾ। ਬਿਲਕੁਲ ਇੱਕ ਇੱਕ ਘੁੱਟ ਕਰਕੇ ਪੀਣਾ ਅਤੇ ਆਰਾਮ ਨਾਲ ਪੀਣਾ, ਕਾਹਲੀ ਨਹੀਂ ਕਰਨੀ। ਜਦੋਂ ਆਪਾਂ ਇਹਨੂੰ ਉਬਾਲ ਲਿਆ, ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ, ਜਦੋਂ ਆਪਣਾ ਜਿੱਦਾਂ ਮੂੰਹ ਨਾ ਸੜੇ, ਜਿਹਨੂੰ ਆਪਾਂ ਕੋਸਾ ਕਹਿੰਦੇ ਹਾਂ, ਕੋਸਾ ਕੋਸਾ ਕਰਕੇ ਪੀਣਾ, ਭੁੰਜੇ ਬਹਿ ਕੇ ਪੀਣਾ, ਆਰਾਮ ਨਾਲ ਪੀਣਾ, ਹੌਲੀ ਹੌਲੀ ਕਰਕੇ।
ਹੂੰ ਅੱਛਾ
ਕਮੈਂਟਾਂ 'ਚ ਫਰੂਕੀ ਸਾਹਿਬ ਨੂੰ ਦੱਸਣਾ ਜ਼ਰੂਰ ਹੈ ਵੀ ਸਵਾਦ ਆ ਗਿਆ।
ਜੀ ਜੀ ਜੀ। ਸੋ ਮੈਨੂੰ ਲੱਗਦਾ ਫਾਰਮੂਲਾ ਜਿਹੜਾ ਦੁੱਧ ਸੰਗਮਰਮਰ ਲਗਾਤਾਰ ਜਿਹੜਾ ਤਿਆਰ ਹੋ ਰਿਹਾ ਔਰ ਉਬਾਲਾ ਮਾਰ ਕੇ ਹਟ ਗਿਆ ਔਰ ਇਹ ਅੱਧਾ ਕੁ ਮੈਨੂੰ ਲੱਗਦਾ ਡਾਕਟਰ ਸਾਹਿਬ ਇਹ ਤਾਂ ਅੱਧਾ ਰਹਿ ਗਿਆ ਜੀ ਲਗਭਗ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਅੱਧਾ ਹੀ ਰਹਿ ਗਿਆ ਜੀ ਬਸ।
ਹੂੰ
ਫਰੂਕੀ ਸਾਹਿਬ, ਇਹ ਦੁੱਧ ਹੁਣ ਤੁਸੀਂ ਮੈਨੂੰ ਨਾ ਮੈਨੂੰ ਟੇਸਟ ਕਰਕੇ ਦਿਖਾਉਣਾ ਅਤੇ ਦੱਸਣਾ ਵੀ ਇਹਦਾ ਟੇਸਟ ਕਿੱਦਾਂ ਦਾ, ਬਿਨਾਂ ਮਿੱਠੇ ਤੋਂ, ਬਿਨਾਂ।
ਅੱਛਾ ਜੀ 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 ਜੀ। ਸੋ ਲੋ ਜੀ, ਇਹ ਫਾਰਮੂਲਾ ਨੁਸਖਾ ਹੈਗਾ ਜਿਹੜਾ ਤਿਆਰ ਬਰ ਤਿਆਰ ਹੈਗਾ, ਇਹ ਬਣ ਗਿਆ ਜੀ। ਇੰਨਾ ਕੀ ਰਹਿ ਗਿਆ ਹੈ ਜੀ ਦੁੱਧ ਇਹ? ਜੀ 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 ਜੀ। ਦੇਖੋ ਤੁਸੀਂ, ਇੱਕ ਹਿੱਸਾ ਹੈ ਜਿਹੜਾ ਇਸ ਦੁੱਧ ਦਾ ਲਗਭਗ ਕੜ ਕੜ ਕੇ ਉਹ ਖਤਮ ਹੋ ਗਿਆ ਤੇ ਇੱਕ ਗਲਾਸ ਅਸੀਂ ਰੱਖਿਆ ਸੀ ਦੁੱਧ ਦਾ ਤੇ ਉਸ ਤੋਂ ਬਾਅਦ ਇਹ ਲਗਭਗ ਅੱਧਾ ਰਹਿ ਗਿਆ। ਤੇ ਡਾਕਟਰ ਸਾਹਿਬ ਇਹ ਦੱਸੋ ਵੀ ਜਿਹੜੇ ਲੋਕ ਰਾਤ ਨੂੰ ਜਿਨ੍ਹਾਂ ਨੂੰ ਦੁੱਧ ਪੀਣ ਦੀ ਆਦਤ ਹੈ, ਜਿਨ੍ਹਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ, ਉਹ ਵੀ ਇਸ ਦੁੱਧ ਦਾ ਇਸਤੇਮਾਲ ਕਰ ਸਕਦੇ ਨੇ?
ਬਿਲਕੁਲ ਜੀ, ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਮਜ਼ੋਰੀ ਫੀਲ ਹੁੰਦੀ ਹੈ, ਜਿਨ੍ਹਾਂ ਨੂੰ ਵੀ ਕਮਜ਼ੋਰੀ ਫੀਲ ਹੁੰਦੀ ਹੈ, ਜਿਹੜੇ ਕਹਿੰਦੇ ਵੀ ਸਰੀਰ ਆਪਾਂ ਜੋ ਮਰਜ਼ੀ ਖਾ ਲਈਏ ਸਾਡੇ ਸਰੀਰ 'ਤੇ ਕਰੰਟ ਆਉਂਦਾ ਹੀ ਨਹੀਂ, ਸਾਨੂੰ ਜੋਸ਼ ਆਉਂਦਾ ਹੀ ਨਹੀਂ, ਸਾਡਾ ਸਰੀਰ ਢਿੱਲਾ ਹੀ ਰਹਿ ਜਾਂਦਾ।
ਹੂੰ ਜੀ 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 ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਕਿ ਇਦਾਂ ਦੇ ਜਿਹੜੇ ਨੁਸਖੇ, ਫਾਰਮੂਲੇ, ਟੋਟਕੇ ਲੋਕ ਯੂਜ਼ ਕਰ ਲੈਂਦੇ ਨੇ, ਪਰ ਕੋਈ ਬਹੁਤਾ ਜ਼ਿਆਦਾ ਫਾਇਦਾ ਹੁੰਦਾ ਨਹੀਂ। ਕਈਆਂ ਨੂੰ ਹੁੰਦਾ ਤੇ ਬੜਾ ਘੱਟ ਹੁੰਦਾ। ਕਈਆਂ ਕਹਿੰਦੇ ਨੇ ਵੀ ਸਾਨੂੰ ਠੀਕ ਠੀਕ ਹੋਇਆ, ਫਾਇਦਾ ਵੀ ਹੋਇਆ ਤੇ ਕੋਈ ਨੁਕਸਾਨ ਵੀ ਨਹੀਂ ਹੋਇਆ। ਬਹੁਤ ਲੋਕ ਕਹਿੰਦੇ ਨੇ ਜੀ ਕਿ ਸਾਨੂੰ ਤਾਂ ਇਸ ਤਰ੍ਹਾਂ ਦੇ ਨੁਸਖੇ ਜਿਹੜੇ ਹੁੰਦੇ ਨੇ ਉਹਨਾਂ ਦਾ ਫਾਇਦਾ ਹੀ ਨਹੀਂ ਹੁੰਦਾ ਜੀ।
ਦੇਖੋ ਜੀ, ਮੇਰੀ ਸਾਰੇ ਮੇਰੇ ਵੀਰਾਂ ਨੂੰ, ਵੇਖਣ ਵਾਲਿਆਂ ਨੂੰ ਬੇਨਤੀ ਹੈ ਵੀ ਸਾਡੇ ਜਿੰਨੇ ਵੀ ਨੁਸਖੇ ਆਪਾਂ ਦੱਸੀਦਾ, ਇਹ ਤੁਹਾਨੂੰ ਸਿਰਫ ਅਖੌਤੀ ਵੈਦਾਂ ਤੋਂ ਬਚਾਉਣ ਕਰਕੇ ਦੱਸੀਦੇ ਨੇ, ਇਹ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਹੈਗਾ। ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਨੁਸਖਾ ਯੂਜ਼ ਕਰਨ ਤੋਂ ਬਾਅਦ, ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ, ਮੈਂ ਤੁਹਾਡੀ ਸੇਵਾ 'ਚ ਬੈਠਾ ਵਾਂ। ਕਿਸੇ ਵੀ ਪ੍ਰਕਾਰ ਦੀ ਕਮਜ਼ੋਰੀ ਹੈ, ਉਹਦਾ ਕਾਰਨ ਪਿੱਛੇ ਕੁਛ ਵੀ ਹੈ, ਉਹ ਅਸੀਂ ਬਹਿ ਕੇ ਡਿਸਕਸ ਕਰਾਂਗੇ। ਡਿਸਕਸ ਕਰਨ ਨਾਲ ਹਰ ਇੱਕ ਪ੍ਰੋਬਲਮ ਦਾ ਜਿਹੜਾ ਹੱਲ ਨਿਕਲ ਸਕਦਾ। ਤੁਸੀਂ ਮੈਨੂੰ ਆ ਕੇ ਮਿਲੋ, ਤੁਹਾਡੀ ਕਮਜ਼ੋਰੀ ਦੀ ਜਿਹੜੀ ਸਮੱਸਿਆ ਉਹਨੂੰ ਹੰਡਰਡ ਪਰਸੈਂਟ ਹੱਲ ਕਰਕੇ ਦੇਵਾਂਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਜਿਹੜਾ ਇਹ ਸੰਗਮਰਮਰੀ ਦੁੱਧ ਦਾ ਫਾਰਮੂਲਾ ਦੇਣ ਵਾਸਤੇ ਆਪਣੀ ਜਿਹੜੀ ਜਾਣਕਾਰੀ ਦੀ ਕਿਤਾਬ ਚੋਂ, ਆਪਣੀ ਡਾਇਰੀ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਸੀਂ ਟੇਸਟ ਕਰਕੇ ਵੇਖਦੇ ਹਾਂ ਕਿ ਦੁੱਧ ਕਿਹੋ ਜਿਹਾ ਟੇਸਟ ਲੱਗਦਾ ਹੈ। ਵਾਹ ਜੀ ਵਾਹ ਡਾਕਟਰ ਸਾਹਿਬ, ਇਹ ਤਾਂ ਐਂ ਲੱਗਦਾ ਜਿਵੇਂ ਸਰਦੀਆਂ 'ਚ ਅਸੀਂ ਮਿਲਕ ਬਦਾਮ ਪੀ ਲਈਏ ਜੀ।
ਬਿਲਕੁਲ ਜੀ ਬਿਲਕੁਲ, ਮਿਲਕ ਬਦਾਮ ਵਰਗਾ ਟੇਸਟ ਹੈ। ਮੈਂ ਆਪ ਵੀ ਇਹਦਾ ਟੇਸਟ ਕੀਤਾ ਹੋਇਆ, ਮੈਂ ਆਪ ਵੀ ਇਹ ਫਾਰਮੂਲਾ ਯੂਜ਼ ਕਰਦਾ ਵਾਂ, ਮੈਨੂੰ ਆਪ ਨੂੰ ਇਹਦਾ ਟੇਸਟ ਬਹੁਤ ਪਿਆਰਾ ਲੱਗਦਾ ਅਤੇ ਆਪ ਨੂੰ ਵੀ ਫਾਇਦਾ ਬਹੁਤ ਜ਼ਿਆਦਾ ਹੋਇਆ ਜੀ।
ਅੱਛਾ ਡਾਕਟਰ ਸਾਹਿਬ, ਸਰਦੀਆਂ 'ਚ ਤਾਂ ਅਸੀਂ ਇਸਤੇਮਾਲ ਕਰ ਲਈ ਜੀ ਗਰਮ ਕਰਕੇ, ਗਰਮੀਆਂ ਦੇ ਵਿੱਚ ਅਸੀਂ ਇਸਤੇਮਾਲ ਕਿਵੇਂ ਕਰ ਸਕਦੇ ਹਾਂ? ਜਿਸ ਤਰੀਕੇ ਨਾਲ ਸੰਗਮਰਮਰ ਗਰਮੀਆਂ 'ਚ ਠੰਡਾ ਹੋ ਜਾਂਦਾ ਤੇ ਸਰਦੀਆਂ 'ਚ ਗਰਮ ਹੋ ਜਾਂਦਾ।
ਦੇਖੋ ਜੀ, ਬੜਾ ਈਜ਼ੀ ਹੈ। ਜਿਹੜੇ ਬਦਾਮ ਨੇ ਉਹਨਾਂ ਨੂੰ ਆਪਾਂ ਭਿਓ ਲੈਣਾ ਅਤੇ ਜਿਹੜੇ ਤਿਲ ਨੇ ਉਹਨਾਂ ਨੂੰ ਆਪਾਂ ਭਿਓ ਲੈਣਾ। ਜਦੋਂ ਅਸੀਂ ਭਿਓ ਕੇ ਇਹਨਾਂ ਨੂੰ ਯੂਜ਼ ਕਰਾਂਗੇ ਤਾਂ ਇਹਦੀ ਨੈਚੁਰਲੀ ਇਹਦੀ ਤਸੀਰ ਜਿਹੜੀ ਠੰਡੀ ਹੋ ਜਾਏਗੀ। ਤੁਸੀਂ ਇਹਨੂੰ ਗਰਮੀਆਂ 'ਚ ਵੀ ਯੂਜ਼ ਕਰ ਸਕਦੇ ਹੋ, ਬਟ ਤਿੰਨ ਚਾਰ ਦਿਨ ਲਗਾਤਾਰ ਯੂਜ਼ ਕਰ ਸਕਦੇ ਹੋ। ਤਿੰਨ ਚਾਰ ਦਿਨ ਤੋਂ ਉੱਤੇ ਜ਼ਿਆਦਾ ਇਹਨੂੰ ਯੂਜ਼ ਨਾ ਕਰਿਓ। ਤਿੰਨ ਚਾਰ ਦਿਨਾਂ ਤੋਂ ਬਾਅਦ ਇਹਦਾ ਹਫ਼ਤਾ ਦਸ ਦਿਨ ਦਾ ਗੈਪ ਪਾ ਕੇ ਫਿਰ ਇਹਨੂੰ ਯੂਜ਼ ਕਰਿਓ ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਜੋ ਵੀ ਸ਼ਖਸ ਗਰਮੀ ਸਰਦੀ ਦੇ ਵਿੱਚ ਇਹ ਸੰਗਮਰਮਰੀ ਦੁੱਧ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੇਗਾ, ਸੌਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਫਿਰ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਜਾਂ ਇਸੇ ਦਰਮਿਆਨ ਜਿਹੜਾ ਇਸ ਦੁੱਧ ਦਾ ਅਗਰ ਕੋਈ ਸੇਵਨ ਕਰਦਾ ਹੈ ਤਾਂ ਉਹਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਸੰਗਮਰਮਰ ਦੇ ਪੱਥਰ ਵਾਂਗੂ ਚਮਕਦਾਰ ਹੋ ਸਕਦੀ ਹੈ। ਧੰਨਵਾਦ।